ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ 98ਵਾਂ ਦਿਨ, 100 ਦਿਨ 100 ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਬੀਬੀਆਂ ਲਈ ਖਾਸ ਦੁਮਾਲਾ ਸਾਹਿਬ ਲੈ ਕੇ ਆਏ V shape ਦੇ ਵਿੱਚ colorful ਦੁਮਾਲਾ ਸਾਹਿਬ, ਸੰਪੂਰਨ ਦੁਮਾਲਾ ਸਾਹਿਬ ਹੋਵੇਗਾ। ਦੁਮਾਲਾ ਸਾਹਿਬ ਅਤੇ ਬੁੰਗਾ ਸਾਹਿਬ ਨੂੰ ਗਿੱਲਾ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਪੂਣੀ ਕਰਕੇ ਤੁਸੀਂ ਬੁੰਗਾ ਸਾਹਿਬ ਸਜਾਉਣਾ ਸ਼ੁਰੂ ਕਰ ਦੇਣਾ। ਕੰਘਾ ਸਾਹਿਬ ਨੂੰ ਨਾਲ ਸਜਾ ਕੇ ਪੂਰੀ ਲੰਬਾਈ ਦੁਮਾਲਾ ਸਾਹਿਬ ਦੀ 14 ਮੀਟਰ ਹੋਵੇਗੀ। ਫਿਰ ਦੁਮਾਲਾ ਸਾਹਿਬ ਨੂੰ ਦੋਹਰਾ ਕਰਕੇ ਸਿਰ ਢੱਕ ਕੇ ਇਸ ਤਰੀਕੇ ਨਾਲ ਪਹਿਲਾ ਪੱਲਾ ਘੁਮਾ ਕੇ ਦੋਨੋਂ ਕੰਨ ਬਰਾਬਰ ਢੱਕ ਲੈਣੇ ਨੇ। ਸਿਰ ਨੂੰ ਢੱਕਣ ਤੋਂ ਬਾਅਦ 'ਚ ਫਿਰ ਪਹਿਲੇ ਪੱਲੇ ਨੂੰ ਸਾਫ਼ ਕਰਕੇ ਲਗਾਵਾਂਗੇ ਇਸ ਤਰੀਕੇ ਨਾਲ, ਤੇ ਦੋਨੋਂ ਅੱਖਾਂ ਨੂੰ ਬਰਾਬਰ ਢੱਕਦੇ ਹੋਏ ਅਸੀਂ ਇਸ ਤਰੀਕੇ ਨਾਲ ਰੰਗਦਾਰ ਪੱਟੀ ਨੂੰ ਸਜਾ ਲਵਾਂਗੇ। ਉੱਪਰੋਂ ਜੀ ਲੜ ਨੂੰ ਘੁਮਾ ਕੇ ਇਸ ਤਰੀਕੇ ਨਾਲ ਲਾ ਲੈਣਾ ਹੈ। ਹਰ ਇੱਕ ਲੜ ਨੂੰ ਅਤੇ ਪੱਟੀ ਨੂੰ ਸਾਫ਼ ਕਰਨ ਤੋਂ ਬਾਅਦ 'ਚ ਬਰਾਬਰ ਸਪੇਸ ਤੇ ਲਗਾਉਣਾ ਹੈ ਤੇ ਵੀ ਨੂੰ ਬਣਾਉਂਦੇ ਹੋਏ ਸਾਰੇ ਲੜ ਸਿਰ ਦੇ ਵਿਚਕਾਰ ਲਾਣੇ ਨੇ। ਪੂਰੀ ਵੀਡੀਓ ਤੁਸੀਂ YouTube ਤੇ ਵੀ ਜਾ ਕੇ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਹੌਲੀ ਹੌਲੀ ਅਤੇ ਪੂਰੀ ਬਾਰੀਕੀ ਨਾਲ ਸਮਝਾਇਆ ਹੋਇਆ ਹੈ। ਤੇ ਇੱਕ ਵਾਰ ਹੋਰ ਸਿਰ ਨੂੰ ਢੱਕਣ ਤੋਂ ਬਾਅਦ 'ਚ ਦੁਮਾਲਾ ਸਾਹਿਬ ਦੀ ਸ਼ੇਪ ਨੂੰ ਗੋਲ ਕਰਦੇ ਹੋਏ ਆਖਰੀ ਲੜ ਨੂੰ ਲਗਾ ਦੇਵਾਂਗੇ। ਤੇ ਜੇਕਰ ਵਧੀਆ ਲੱਗੇ ਤਾਂ ਦੁਮਾਲਾ ਸਾਹਿਬ ਸਜਾਉਣ ਦੀ ਚਾਹਵਾਨ ਬੀਬੀਆਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਿਓ ਅਤੇ 100 ਦਿਨ 100 ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਤੇ ਦੁਮਾਲੇ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।